ਮੈਂ ਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰ ਇੱਕ ਦਾ ਇੱਕ ਹੱਕ ਹੁੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰਖੜੀ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਘਰ ਹੀ ਤੇ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰਖੜੀ ਬੰਨਣਾ ਚਾਹੁੰਦੀ ਮੈਨੂੰ ਕਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ ਦੇ ਦੋਸਤ ਮੁੱਖ ਮੰਤਰੀ ਨੇ ਰੋਕ ਕੇ ਰੱਖਿਆ ਹੈ ਤੇ ਅੱਜ ਮੇਰੀ ਗੱਡੀਆਂ ਨੂੰ ਜਦ ਅੰਦਰ ਨਹੀਂ ਲਾਮਦਾ ਮੈਂ ਸੁਰਖੀ ਸਾਡੇ ਸਾਹਮਣੇ ਮੈਂ ਅੰਦਰ ਆ ਗਈ ਆ ਕਿ ਮੈਂ ਅੱਜ ਇੱਥੇ ਆਈ ਆ ਮੇਰਾ ਹੱਕ ਬੰਦਾ ਹੈ ਕਿ ਇਸ ਕਾਨੂੰਨ ਦੇ ਥੱਲੇ ਇਸ ਮੈਨੂਅਲ ਦੇ ਥੱਲੇ ਇਹ ਨਹੀਂ ਕਿ ਤੁਸੀਂ ਰਖਵੀ ਨਹੀਂ ਬਣ ਸਕਦੇ ਆਪਦੇ ਭਰਾ ਨੂੰ ਤੇ ਜਿੱਥੇ ਬਾਕੀ ਭੈਣਾਂ ਬਣਦੀਆਂ ਨੇ ਮੇਰਾ ਵੀ ਹੱਕ ਬੰਦਾ ਨੇ ਆ ਗੱਲਿਓ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈ ਆ ਕਿ ਕਿ ਸਰਕਾਰ ਨੇ ਮੈਨੂੰ ਪਰਮੇਸ਼ਾਨ ਦੇ ਕੋਈ ਨਕਾਰ ਕਿਸ ਤਰ੍ਹਾਂ ਦਾ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀ ਹਾਂ ਰਕਰੀ ਵਾਸਤੇ ਤੇ 1.5 ਮਹੀਨੇ ਦਾ ਸੀ ਮੰਗ ਰਿਆਂ ਮਿਲਨ ਵਾਸਤੇ ਤੇ ਅੱਜ ਮੈਂ ਇੱਥੇ ਖੜ੍ਹੀ ਆ ਜਦੋਂ ਤੱਕ ਮੈਨੂੰ ਇਹ ਮੌਕਾ ਇਹ ਮੈਨੂੰ ਰੱਖਣੀ ਨਹੀਂ ਬਣਨ ਦਿੰਦੇ ਪਤਾ ਨਹੀਂ ਕਿਉਂ ਇੰਨੀ ਕਬਰਾ اٹੇਗੀ ਕਿ ਇੱਕ ਭੈਣ ਦੇ ਭਰਾ ਦੇ ਤਲਾਈ ਤੇ ਧਾਗਾ ਬਨਨ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹਲਬੜਾਹਤ ਹੋਈ ਹੈ ਤਾਂ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾ ਟੰਗ ਚੰਗੇ ਮਾਰੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਉਹ ਤੇ ਰਿਸ਼ਤੇ ਦੀ ਕਦਰ ਕੀਮਤ ਨੂੰ ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਕੰਢਾਈ ਤੇ ਰਖੜੀ ਬੰਨਣ ਵਾਸਤੇ ਦਿੱਲੀੋਂ ਮੈਂ ਤੁਰ ਕੇ ਆਈ ਆ ਤੇ ਮੈਨੂੰ ਇਹ ਜਿਹੜਾ ਮੇਰਾ ਹੱਥ ਬੰਨ੍ਹਦਾ ਹੈ ਮੇਰਾ ਰਾਈਟ ਬੰਨ੍ਹਦਾ ਹੈ ਇਹ ਮੈਨੂੰ ਸਾਡੇ ਕਿਸ ਲੋਕ ਇਸ ਤਰ੍ਹਾਂ ਦੇ ਜਿਹੜਾ ਕੇਸ ਹੈਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰਦੇ ਕਿਹੜਾ ਨਸ਼ਾ ਮਿਲਿਆ ਇਹਨੂੰ ਮੇਰੇ ਭਰਾ ਦੇ ਕਰੋ ਉਹਨੇ ਕੱਲ ਫਰੀਦਕੋਟ ਤੇ ਐਮਐਨਏ ਉਹਦੇ ਪੀਏ ਤੋਂ ਉਹਦੀ ਗੱਡੀ ਤੋਂ 350 ગ્રામ હેરોઇન ફળ્યા ગયા રંગે હાથી તે પોલને ઓનુ કલીમ ચેક્યા ઓનુ પતા